ਮੰਮੀ ਆ ਵੀ ਜਾਓ, ਕੀ ਕਰੀ ਜਾਂਦੇ ਹੋ ਹੁਣ ਤੁਸੀਂ ਇੱਥੇ ਹੀ?
ਨਹੀਂ ਆ ਵੇਖਾਂ, ਆਉਣ ਤੇ ਡਈ ਆ, ਕਿਉਂ ਕਾਹਲੀ ਪੈ ਗਈ ਆ ਹੁਣ?
ਕਾਹਲੀ ਕੀ ਪੈਣਾ ਮੰਮੀ, ਤੁਸੀਂ ਸਵੇਰ ਦਾ ਮੈਨੂੰ ਬੈੱਡ ਤੇ ਝਾੜ ਕੇ ਬਹਾਲਿਆ ਵਾ ਵੀ ਤੂੰ ਨਹੀਂ ਉੱਠਣਾ, ਤੂੰ ਨਹੀਂ। ਮੈਂ ਹੁਣ ਠੀਕ ਆ, ਮੈਂ ਕੰਮ ਕਰ ਸਕਦੀ, ਕਿੰਨੇ ਦਿਨ ਹੋ ਗਏ ਅੱਜ।
ਚੱਲ ਕੋਈ ਗੱਲ ਨਹੀਂ, ਜੇ ਮੈਂ ਕੰਮ ਕਰ ਲਿਆ ਥੋੜਾ ਬਹੁਤਾ ਤੇ ਮੈਂ ਕਿਹੜੀ ਘਸ ਚੱਲੀ। ਤੂੰ ਮੈਨੂੰ ਦੱਸ ਵੀ ਤੇਰੀ ਸਿਹਤ ਠੀਕ, ਹੁਣ ਫਰਕ ਪਿਆ ਤੈਨੂੰ?
ਮੰਮੀ ਮੈਂ ਬਿਲਕੁਲ ਠੀਕ ਆ, ਤੁਹਾਡੇ ਆਉਣ ਨਾਲ ਤੇ ਪਤਾ ਨਹੀਂ ਕੀ ਹੋ ਗਿਆ, ਮੈਂ ਬਿਲਕੁਲ ਠੀਕ ਹੋ ਗਈ ਆ।
ਆਪਣਾ ਕੋਈ ਆ ਜਾਏ ਨਾ, ਜਦੋਂ ਬੰਦਾ ਬਿਮਾਰ ਹੋਵੇ ਤੇ ਆਪਣਾ ਕੋਈ ਆ ਜਾਏ ਤੇ ਬਹੁਤ ਫਰਕ ਪੈ ਜਾਂਦਾ, ਵੇਖ ਕੇ ਹੀ ਫਰਕ ਪੈ ਜਾਂਦਾ।
ਹਾਂਜੀ।
ਤੇ ਨਾਲੇ ਤੂੰ ਕਿਹੜੀ ਬਗਾਨੀ ਆ। ਹੁਣ ਤੂੰ ਮੈਨੂੰ ਇਹ ਦੱਸ, ਆਹ ਰੰਗ ਅਜੇ ਤੇਰਾ ਖੱਟਾ ਖੱਟਾ ਵਾ, ਠੀਕ ਵੀ ਆ? ਤੂੰ ਮੈਨੂੰ ਖੁੱਲ ਕੇ ਦੱਸ।
ਨਹੀਂ ਮੰਮੀ ਮੈਂ ਤੇ ਠੀਕ ਆ, ਪਰ ਰੰਗ ਖੱਟੇ ਤੇ ਮੈਨੂੰ ਸਮਝ ਨਹੀਂ ਆਉਂਦੀ, ਪਤਾ ਨਹੀਂ ਬਲੱਡ ਬਲੂਡ ਘੱਟ ਆ ਉਹਦੇ ਕਰਕੇ ਆ।
ਪਤਾ ਨਹੀਂ ਹੁਣ ਇਹ ਤੇ ਡਾਕਟਰ ਨੂੰ ਪਤਾ ਹੋਊਗਾ।
ਬਲੱਡ ਘੱਟ ਆ।
ਇੱਕ ਕੁੜੀ ਘਰ ਨਹੀਂ ਗੀ, ਮੇਰਾ ਵੀ ਜੀ ਨਹੀਂ ਲੱਗਦਾ, ਮਨੀ ਵੀ ਕੰਮ ਕੁੰਮ ਤੇ ਚਲ ਜਾਂਦਾ ਵਾ, ਤੂੰ ਵੀ ਪਈ ਰਹਿਨੀ ਆ ਤੇ ਮੇਰਾ ਵੀ ਦਿਲ ਨਹੀਂ ਲੱਗਦਾ ਹੁੰਦਾ। ਕੁੜੀ ਹੋਵੇ ਇੱਥੇ ਤੇ ਸੌ ਰੋਣ ਝੋਣ ਕਰੀਏ ਅਸੀਂ ਦਾਦੀ ਪੋਤੀ।
ਮੰਮੀ ਤੁਸੀਂ ਆਪਣੀ ਮਰਜ਼ੀ ਨਾਲ ਹੀ ਘਲਾਇਆ ਵਾ ਵੀ ਉੱਥੇ ਖੁੱਲੀ ਜਗ੍ਹਾ ਮੰਮੀ ਕੋਲ ਤੇ ਨਾਲੇ ਇਹਦਾ ਬੁਖਾਰ ਟੁੱਟੂਗਾ, ਦਵਾਈ ਲੈ ਆਓ। ਖਰੇ ਇੱਥੇ ਬੰਦ ਮਾਹੌਲ ਦਾ ਕਰਕੇ ਨਹੀਂ ਬੁਖਾਰ ਉਹਦਾ ਟੁੱਟਣ ਡਿਆ।
ਆਹੋ, ਮੈਂ ਤੇ ਇਸੇ ਕਰਕੇ ਕਿਹਾ ਵੀ ਚੱਲ ਨਾਨਕੇ ਚਲ ਜੇ, ਉਹਨੂੰ ਫਰਕ ਪਊਗਾ ਤੇ ਖੇਡੂ ਮੱਲੂਗੀ। ਇੱਥੇ ਹੁਣ ਇੰਨੇ ਕੁ ਥਾਂ ਦੇ ਵਿੱਚ ਕੀ ਨਿਆਣੇ ਨੇ ਖੇਡਣਾ ਤੇ ਕੀ ਨਿਆਣੇ ਨੇ ਮੱਲਣਾ ਵਾ।
ਆਹੋ।
ਜੇ ਤੂੰ ਕਵੇਂ ਤੇ ਮੈਂ ਲਿਆ ਤੇਰਾ ਸਿਰ ਘੁੱਟਦਾ।
ਸਿਰ ਮੰਮੀ ਘੁੱਟਿਆ ਮੈਨੂੰ ਫੇਰ ਨੀਂਦ ਆ ਜਾਣੀ ਜੇ, ਫੇਰ ਮੈਂ ਰਹਿਣਾ।
ਤੇ ਚੱਲ ਕੋਈ ਗੱਲ ਨਹੀਂ, ਤੂੰ ਘੜੀ ਟਿਕ।
ਮੈਂ ਫਿਰਾਂ ਤੁਰਾਂ ਉੱਠ ਕੇ।
ਨਹੀਂ ਨਹੀਂ, ਹਜੇ ਨਾ ਤੂੰ ਫਿਰ ਤੁਰ, ਆਪਣਾ ਸਰੀਰ ਸੈੱਟ ਕਰ, ਫਿਰਨਾ ਤੁਰਨਾ ਹੀ ਆ।
ਮੰਮੀ ਉਦੋਂ ਤੇ ਫਿਰਨਾ ਤੁਰਨਾ ਹੀ ਆ, ਉਦੋਂ ਮੈਂ ਵੀ ਆਖਣਾ ਹੁਣ ਮੈਨੂੰ ਥਕਾਨ ਹੋ ਗਈ, ਮੈਂ ਲੰਮੇ ਪੈ ਲਾਂ। ਰੱਬ ਫਿਰਦਿਆਂ ਤੁਰਦਿਆਂ ਹੀ ਰੱਖੇ, ਮੰਜੇ ਤੇ ਟਾਈਮ ਮੰਮੀ ਬੜਾ ਕੱਟਣਾ ਔਖਾ ਹੀ ਓ।
ਬੜਾ ਔਖਾ, ਬੰਦਾ ਬਿਮਾਰ ਹੋਵੇ ਤੇ ਲੰਮੇ ਪਿਆ ਤੇ ਜ਼ਿਆਦਾ ਹੀ ਹੋ ਜਾਂਦਾ। ਚੱਲ ਕੋਈ ਗੱਲ ਨਹੀਂ, ਮਾਲਕ ਤੰਦਰੁਸਤੀ ਦੇਵੇ। ਤੂੰ ਮੈਨੂੰ ਦੱਸ ਵੀ ਕੀ ਖਾਣਾ, ਮੈਂ ਉਸੋ ਬਣਾਵਾਂ।
ਮੰਮੀ ਮੇਰਾ ਕੁਛ ਨਹੀਂ ਖਾਣ ਨੂੰ ਜੀ ਕਰਨ ਡਿਆ, ਹਜੇ ਰੋਟੀ ਤੇ ਹੁਣ ਖਾਧੀ ਆ ਤੇ ਹੁਣ ਮੈਂ ਕੀ ਖਾਣਾ ਵਾ?
ਚਾਹ ਚੂ ਬਣਾਦਾ ਘੁੱਟ?
ਨਾ, ਮੈਂ ਨਹੀਂ ਚਾਹ ਪੀਣੀ, ਚਾਹ ਤੋਂ ਤੇ ਅੱਗੇ ਮੇਰਾ ਮਨ ਜਿਹਾ ਸੜਿਆ ਹੀ ਪਿਆ ਵਾ।
ਦੱਸ, ਤੇ ਫਿਰ ਤੂੰ ਕੀ ਖਾਣਾ ਵਾ?
ਖਾਣਾ ਮੰਮੀ ਮੈਂ ਕੁਛ ਨਹੀਂ ਆ, ਮੇਰਾ ਵੀ ਕੁੜੀ 'ਚ ਹੀ ਧਿਆਨ ਜਾਣ ਡਿਆ ਤੁਹਾਡੀ ਗੱਲ ਖਾਣੋਂ ਵੀ ਕੁੜੀ ਬਿਨਾਂ ਮੇਰਾ ਵੀ ਜੀ ਨਹੀਂ ਲੱਗਣ ਡਿਆ। ਮੰਮੀ ਨੇ ਤੇ ਬਥੇਰੇ ਲਾਡਾਂ ਪਿਆਰਾਂ ਨਾਲ ਰੱਖੀ ਹੈ, ਪਰ ਮੇਰਾ ਧਿਆਨ ਉੱਥੇ ਆ, ਜਿਵੇਂ ਬੁਖਾਰ ਚੜਿਆ ਸੀ, ਕੱਲੀ ਗੱਲਾਂ ਕਰੀ ਜਾਂਦੀ ਸੀ। ਮੇਰੇ ਢਿੱਡ 'ਚ ਵਹਿਮ ਕਦੀ ਆਉਂਦਾ ਸੀ ਵੀ ਉਹਦੇ ਸਿਰ ਨੂੰ ਬੁਖਾਰ ਆ, ਕਦੀ ਮੰਮੀ ਮੈਂ ਤੈਨੂੰ ਦੱਸਿਆ ਹੀ ਸੀ ਉਦਣ ਵੀ।
ਆਹੋ।
ਕਦੀ ਮੈਨੂੰ ਐਂ ਹੁੰਦਾ ਜਿਵੇਂ ਪਤਾ ਨਹੀਂ ਕਿਉਂ ਏਦਾਂ ਕਰਦੀ।
ਨਹੀਂ, ਠੀਕ ਹੀ ਹੋਣੀ ਆ, ਤਾਂ ਹੀ ਉੱਥੇ ਦਿਲ ਲਾ ਕੇ ਬੈਠੀ ਆ।
ਮੈਂ ਨਹੀਂ ਮੰਮੀ ਮੇਰੇ ਤੋਂ ਚੋਰੀ ਨਾ ਰੱਖਦੀ ਹੋਵੇ, ਉਹ ਨਾ ਹੋਏ ਕੁੜੀ ਬਿਮਾਰ ਹੀ ਹੋਏ।
ਨਹੀਂ ਨਹੀਂ, ਜਿੱਥੇ ਗਈ ਆ ਨਾ ਉਹਨਾਂ ਨੂੰ ਸਗੋਂ ਜ਼ਿਆਦਾ ਫਿਕਰ ਵਾ, ਐਦਾਂ ਦੀ ਨਹੀਂ ਮਨ ਦੇ ਵਿੱਚ ਗਲਤ ਗੱਲ ਨਹੀਂ ਸੋਚੀਦੀ ਹੁੰਦੀ।
ਨਹੀਂ ਨਹੀਂ ਫਿਕਰ ਤੇ ਹੈਗਾ ਵਾ, ਮਾਮਾ ਉਹਦਾ ਬਹੁਤ ਕਰਦਾ ਵਾ, ਮਾਮਾ ਉਹਦਾ ਤੇ ਮਿੰਟ ਨਹੀਂ ਕਿਤੇ ਉਹਦੇ ਬਿਨਾਂ ਰਹਿੰਦਾ।
ਆਹੋ, ਤੇ ਆਪੇ ਜੇ ਢਿੱਲੀ ਮੱਠੀ ਹੁੰਦੀ ਤਾਂ ਉਹਨਾਂ ਦਵਾਈ ਦਾਰੂ ਦਵਾਉਣਾ ਹੀ ਆ, ਤੇ ਨਾਲੇ ਦੱਸਣਾ ਹੀ ਨਾ ਫੋਨ ਕਰਕੇ ਵੀ ਉਹ ਢਿੱਲੀ ਆ, ਉਹਨਾਂ ਆਪੇ ਛੱਡ ਜਾਣੀ ਸੀ।
ਆ ਮੈਨੂੰ ਇਹ ਆ ਵੀ ਮੰਮੀ ਕਿਤੇ ਮੇਰੇ ਤੋਂ ਚੋਰੀ ਨਾ ਰੱਖਦੀ ਹੋਵੇ ਵੀ ਆਪ ਠੀਕ ਨਹੀਂ।
ਕੋਈ ਗੱਲ ਨਹੀਂ, ਰਹਿ ਲੈਂਦੇ ਦਿਹਾੜੀ ਡੰਗ, ਕੋਈ ਨੀ, ਨਿਆਣੇ ਦਾ ਦਿਲ ਹੋਰ ਥੇ ਹੋਰ ਥੇ ਹੁੰਦਾ ਵਾ। ਕਾਹਲੀ ਨਾ ਪੈ ਹੁਣ ਤੂੰ। ਤੂੰ ਮੈਨੂੰ ਦੱਸ ਵੀ ਜੇ ਆਖੇ ਤਾਂ ਮੈਂ ਘੁੱਟ ਦੁੱਧ ਗਰਮ ਕਰਕੇ ਲਿਆਤਾ ਤੈਨੂੰ।
ਚੱਲ ਮੰਮੀ, ਜੇ ਤੁਸੀਂ ਬਹੁਤਾ ਹੀ ਆਂਦੇ ਹੋ ਤੇ ਦੁੱਧ ਘੁੱਟ ਕੇ ਲਿਆ ਦਿਓ, ਚਾਹ ਤੇ ਮੈਂ ਨਹੀਂ ਪੀਣੀ।
ਚੱਲ ਵੇਖ ਲਾ, ਦੁੱਧ ਗਰਮ ਕਰਕੇ ਨਾ ਤੇ ਲਿਆ ਦਿੰਨੀ ਆ ਨਾ, ਮਾਸਾ ਫਰਕ ਪਊਗਾ। ਸਰੀਰ ਜਿਹੜਾ ਤੂੰ ਆਨੀ ਆ ਨਾ ਹੋਰ ਤਰ੍ਹਾਂ ਕਰਨ ਡਿਆ ਵਾ, ਲੱਤਾਂ ਬਾਹਾਂ ਟੁੱਟਣ ਭੱਜਣ ਡਈਆਂ।
ਲੱਤਾਂ ਬਾਹਾਂ ਟੁੱਟਣ ਭੱਜਣ ਡਈਆਂ ਮੈਨੂੰ ਜਾਪਦਾ ਮੰਮੀ, ਬਹਿ ਬਹਿ ਕੇ ਮੈਨੂੰ ਏਦਾਂ ਹੋਣ ਲੱਗ ਪਿਆ, ਨਾ ਮੈਨੂੰ ਕੰਮ ਕਰਦੀ ਨੂੰ ਚੈਨ ਈ ਤੇ ਨਾ ਮੈਨੂੰ ਬੈਠੀ ਨੂੰ ਚੈਨ ਈ।
ਲੈ ਦੱਸ, ਕੰਮ ਹੀ ਕਰਨਾ ਵਾ, ਉਹੋ ਹੀ ਗੱਲ ਤੂੰ ਕਰਦੀ, ਕੰਮ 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 ਹੀ ਹੋਣਾ ਵਾ। ਮੈਂ ਤੇ ਨਹੀਂ ਕਰਦੀ ਰਹਿਣਾ, ਤੂੰ ਹੀ ਕਰਿਆ ਕਰਨਾ।
ਨਹੀਂ, ਉਹ ਤੇ ਗੱਲ ਮੰਮੀ ਚਲੋ ਠੀਕ ਆ। ਤੇ ਦੀਦੀ ਨਾਲ ਗੱਲ ਹੋਈ ਜੇ? ਫੋਨ ਆਇਆ ਸੀ ਦੀਦੀ ਦਾ ਤੇ ਮੈਥੋਂ ਚੁੱਕਿਆ ਨਹੀਂ ਗਿਆ ਜਿੰਨਾ ਚਿਰ ਨੂੰ ਮੈਂ ਆਈ ਕੱਟਿਆ ਗਿਆ। ਤੇ ਫੇਰ ਮੈਂ ਖਰੇ ਕੀ ਕਰਨ ਲੱਗ ਗਈ ਤੇ ਮੈਂ ਚਲ ਮੰਮੀ ਨੂੰ ਆਨੀ।
ਆਹ ਹਾਏ, ਉਹ ਤਾਂ ਖਿੱਚਦੀ ਹੋਣੀ ਤੇ ਮੈਨੂੰ ਆਉਣ ਨਹੀਂ ਦਿੰਦੀ ਤੇ ਮੈਂ ਆ ਗਈ ਜ਼ਬਰਦਸਤੀ, ਤੇ ਐਵੇਂ ਮੈਨੂੰ 2-3 ਦਿਨ ਇੱਥੇ ਲੱਗ ਗਏ ਆ। ਤੇ ਉਹ ਭਾਵੇਂ ਕਲਪਦੀ ਹੋਵੇ, ਮੈਂ ਵੀ ਇੱਥੇ ਆਣ ਕੇ ਆ ਤੇਰੀ ਹਾਲਤ ਵੇਖੀ, ਤੈਨੂੰ ਮੇਰੇ ਕੋਲ ਫੋਨ ਹੀ ਨਹੀਂ ਕੀਤਾ।
ਤੇ ਤੁਸੀਂ ਗੱਲ ਹੀ ਨਹੀਂ ਕੀਤੀ ਫਿਰ ਦੀਦੀ ਨਾਲ?
ਨਾ, ਮੈਂ ਕੀਤੀ ਨੀ ਗੀ। ਮੈਂ ਤਾਂ ਇੱਥੇ ਤੇਰੇ ਛੱਛ ਪੰਜੇ ਚ ਪਈ ਰਹੀ, ਤੂੰ ਬਿਮਾਰ ਹਾਂ ਆਉਂਦਿਆਂ ਹੀ, ਤੇ ਮੈਂ ਵੇਖ ਕੇ ਤੇ ਮੈਨੂੰ ਤਾਂ ਹੋਰ ਤਰ੍ਹਾਂ ਹੋਇਆ। ਉਹਨੇ ਜੇ ਫਿਰ ਫੋਨ ਕੀਤਾ ਤੇ ਤੂੰ ਚੁੱਕਿਆ ਨਹੀਂ, ਤੇ ਮੈਂ ਖਿਆਲ ਹੀ ਨਹੀਂ ਕੀਤਾ, ਮਨ ਦੇ ਮੇਰੇ ਚ ਤੇ ਹੈ ਹੀ ਵੀ ਪਤਾ ਨਹੀਂ ਬਲਜੀਤ ਦਾ ਫੋਨ ਆ, ਭਾਵੇਂ ਕਲਪ ਕਲਪ ਪੈ ਗਈ ਹੋਵੇ, ਵੇਖੀ ਉਹਨੇ ਮੇਰੇ ਨਾਲ ਲੜ ਪੈਣਾ।
ਆਏ ਤੇ ਮੈਂ ਕਿਹਾ ਸੀ ਵੀ ਮੰਮੀ ਤੁਸੀਂ ਗੱਲ ਕਰ ਲਓ, ਮੈਂ ਖਰੇ ਕਿਹੜਾ ਕੰਮ ਸੀ, ਮੈਂ ਕੰਮੇ ਲੱਗ ਗਈ, ਕੀ ਮੈਨੂੰ ਜ਼ਰੂਰੀ ਸੀ। ਮੈਂ ਤੇ ਆਖਿਆ ਤੁਸੀਂ ਫੋਨ ਕਰ ਲੈਣਾ, ਹਾਏ ਹਾਏ ਮੈਂ ਹੀ ਬਾਅਦ ਚ ਕਰ ਲੈਂਦੀ ਫੋਨ।
ਚੱਲ ਕੋਈ ਨਹੀਂ, ਵੇਖ ਲੈਨੇ ਆ, ਨਹੀਂ ਤੇ ਮੈਂ ਆਪ ਹੀ ਕਰਦੀ ਆ ਫੋਨ ਉਹਨੂੰ। ਤੈਨੂੰ ਮੈਂ ਦੁੱਧ ਲਿਆ ਦਾਂ ਪਹਿਲਾਂ ਤੇ ਫਿਰ ਮੈਂ ਤੈਨੂੰ ਫੋਨ ਕਰਦੀ ਆ।
ਚੱਲ ਦੁੱਧ ਨਹੀਂ ਤੇ ਮੰਮੀ ਮੈਂ ਆਪੇ ਹੀ ਲੈ ਆਉਣੀ ਆ, ਤੁਸੀਂ ਪਾਓ।
ਨਹੀਂ, ਤੂੰ ਬਹਿ, ਮੈਂ ਲਿਆ ਦਿੰਨੀ ਆ, ਕੋਈ ਗੱਲ ਨਹੀਂ, ਤੂੰ ਲੰਮੇ ਪੈ, ਰੈਸਟ ਕਰ ਤੂੰ।
ਮੈਂ ਸੱਚੀ ਕਰਮ ਮੇਰੇ ਚੰਗੇ ਹੋ ਗਏ, ਮੈਂ ਕਰਮਾਂ ਵਾਲੀ ਹੋ ਗਈ ਆ, ਜਾਂ ਕੋਈ ਆਉਣ ਵਾਲਾ ਜੀ ਕਰਮਾਂ ਵਾਲਾ ਹੋ ਗਿਆ ਵੀ ਜਿਹੜਾ ਇੰਨਾ ਕੁ ਕਸ਼ਟ ਸੀ ਤੇ ਰੱਬ ਨੇ ਕੱਟਤਾ। ਆਂਦੇ ਹੁੰਦੇ ਨਾ ਸੂਈ ਦੀ ਸੂਲ, ਲੱਗਦਾ ਮੇਰੇ ਨਾਲ ਉਹ ਹੀ ਗੱਲ ਬਣੀ ਆ। ਆ ਇੰਨਾ ਕੁ ਕਲੇਸ਼ ਪੈ ਕੇ ਘਰੋਂ ਨਿਕਲ ਕੇ ਤੇ ਰੱਬ ਨੇ ਸਾਡੇ ਰਿਸ਼ਤੇ ਸਾਰੇ ਸੁਧਾਰਤੇ ਆ। ਹਾਏ ਮੰਮੀ ਇੰਨਾ ਪਿਆਰ ਮੈਨੂੰ ਕਰਨ ਲੱਗ ਪਏ ਨੇ, ਮੈਂ ਤੇ ਉਮੀਦਾਂ ਹੀ ਖੋਤੀਆਂ ਸੀ ਦਿਲ 'ਚੋਂ ਵੀ ਹੁਣ ਨਹੀਂ ਮੰਮੀ ਮੈਨੂੰ ਪਿਆਰ ਕਰਦੀ। ਮੰਮੀ ਦਾ ਪਿਆਰ ਤੇ ਸਿਰਫ ਇੱਕ ਪੋਤੇ ਵਾਸਤੇ ਆ, ਮੇਰੇ ਲਈ ਨਹੀਂ, ਆਪਣੀਆਂ ਪੋਤੀਆਂ ਲਈ ਨਹੀਂ। ਸ਼ੁਕਰ ਹੈ ਰੱਬਾ ਤੇਰਾ, ਕਿਤੇ ਮੇਰੀ ਸੱਸ ਵੀ ਮੈਨੂੰ ਪਿਆਰ ਕਰਨ ਲੱਗੀ। ਬੜੀ ਖੁਸ਼ੀ ਹੋਣ ਡਈ ਆ ਮੈਨੂੰ।
ਚੱਲ ਇਹਨੂੰ ਦੁੱਧ ਗਰਮ ਕਰਕੇ ਦਵਾਂ, ਇਹਦਾ ਤਾਂ ਹੁਣ ਕੰਮ ਕਰਦੀ ਆ। ਯਕੀਨ ਤੇ ਮੈਂ ਬਣਾ ਹੀ ਲਿਆ ਵਾ। ਇਹਨੂੰ ਨਾ ਹੁਣ ਜਿਹੜੀ ਜ਼ਹਿਰ ਲਿਆਂਦੀ ਆ ਨਾ, ਉਹ ਪਾ ਕੇ ਨਾ ਦੇ ਕੇ ਦੁੱਧ 'ਚ ਕੀ ਸਵਾਲਦੀ ਆ, ਜਿਹੜੀ ਮੁੜ ਕੇ ਉੱਠੇ ਹੀ ਨਾ, ਸੁੱਤੀ ਸੌਂ ਜੇ ਫਿਰ। ਨਾ ਮੇਰੇ ਤੇ ਕੋਈ ਗੱਲ ਆਵੇ, ਨਾ ਪਤਾ ਹੀ ਲੱਗੇ ਕਿਸੇ ਨੂੰ ਵੀ ਕੀ ਹੋਇਆ ਇਹਨੂੰ ਤੇ ਕੀ ਨਹੀਂ ਹੋਇਆ। ਲੈ ਹਾਂ ਗੁਰਮੀਤ ਕੋਰੇ, ਆਹ ਦੁੱਧ ਪੀਏਂਗੀ ਤੇ ਮੁੜ ਕੇ ਦੱਸੇਗੀ ਨਾ ਵੀ ਇਹਦਾ ਕੀ ਸਵਾਦ ਵਾ। ਆ ਲੈ, ਤੇਰਾ ਤਾਂ ਕੰਮ ਕਰੂੰਗੀ ਹੁਣ, ਮਹੀਂ ਤੂੰ ਵੀ ਦਾੜ ਹੇਠ ਆਈ।
ਇਹ ਜਨਾਨੀ ਆਪਣੀ ਨੂੰਹ ਨੂੰ ਮਾਰਨਾ ਚਾਹੁੰਦੀ। ਇਹ ਸਭ ਉਹੀ ਹੋ ਰਿਹਾ ਜੋ ਮੇਰੇ ਨਾਲ ਹੋਇਆ, ਜੋ ਮੇਰੀ ਸੱਸ ਨੇ ਮੇਰੇ ਨਾਲ ਕੀਤਾ ਸੀ। ਮੈਨੂੰ ਤੇ ਮੇਰੀ ਧੀ ਨੂੰ ਗਲ ਘੁੱਟ ਕੇ ਮਾਰਿਆ। ਨਹੀਂ, ਨਹੀਂ, ਹੁਣ ਮੈਂ ਇਹ ਕੁੜੀ ਨਾਲ ਨਹੀਂ ਇਹ ਸਭ ਹੋਣ ਦੇਣਾ। ਮਾਤਾ, ਮਾਤਾ, ਤੈਨੂੰ ਨਹੀਂ ਮੈਂ ਛੱਡਦੀ। ਮੈਂ ਇੱਕ ਹੋਰ ਪਾਪ ਨਹੀਂ ਹੋਣ ਦੇਣਾ ਚ। ਉਹਦੇ ਵਿੱਚ ਪਤਾ ਨਹੀਂ ਕਿਹੜੀ ਜਾਨ ਪਲ ਰਹੀ ਤੇ ਇਹ ਉਹਨੂੰ ਮਾਰਨਾ ਚਾਹੁੰਦੀ। ਮੈਂ ਤੈਨੂੰ ਨਹੀਂ ਛੱਡਣਾ, ਤੈਨੂੰ ਮੈਂ ਮਾਰ ਦੇਣਾ। ਮੈਂ ਆਪਣਾ ਬਦਲਾ ਤੇ ਨਹੀਂ ਲੈ ਸਕੀ, ਮੈਂ ਉਹ ਕੁੜੀ ਦਾ ਬਦਲਾ ਲੈਣਾ। ਮੈਂ ਤੈਨੂੰ ਨਹੀਂ ਛੱਡਦੀ, ਮੈਂ ਤੈਨੂੰ ਇੱਥੇ ਹੀ ਖਤਮ ਕਰ ਦੇਣਾ ਤਾਂ ਜੋ ਦੁਨੀਆ ਤੇ ਇੱਕ ਹੋਰ ਪਾਪ ਨਾ ਹੋ ਸਕੇ। ਮੈਂ ਮਾਰ ਦੇਣਾ ਤੈਨੂੰ, ਹੁਣ ਨਹੀਂ ਬਚਦੀ ਤੂੰ। ਮਰ ਗਈ ਨਾ? ਹੁਣ ਮਰੇਗੀ ਕਿਸੇ ਨੂੰ? ਹੁਣ ਮਰੇਗੀ ਕਿਸੇ ਦੀ ਧੀ ਨੂੰ? ਮਰ ਗਈ ਨਾ? ਹੁਣ ਜਾ ਕੇ ਪੋਤਰੇ ਭਾਲੀ ਨਰਕਾਂ 'ਚ।
ਆਹੇ, ਕਿੰਨਾ ਟਾਈਮ ਹੋ ਗਿਆ, ਮੰਮੀ ਤੇ ਅਜੇ ਮੁੜੀ ਨਹੀਂ ਗੀ। ਵੇਖ ਕੇ ਤੇ ਆਵਾਂ ਕੀ ਕਰਨ ਲੱਗ ਪਈ ਆ, ਕਿਤੇ ਕੁਝ ਹੋਰ ਹੀ ਨਾ ਬਣਾਉਣ ਲੱਗ ਪਈ ਹੋਵੇ, ਮੈਂ ਤੇ ਖਾਣਾ ਹੀ ਕੁਛ ਨਹੀਂ। ਮੰਮੀ, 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 ਕੀ ਹੋ ਗਿਆ? ਮੰਮੀ, ਮੰਮੀ ਬੋਲ। ਮੰਮੀ, ਤੈਨੂੰ ਕੀ ਹੋ ਗਿਆ? ਮੰਮੀ ਉੱਠ। ਮੰਮੀ, ਹਾਏ, ਮੰਮੀ ਨੂੰ ਕੀ ਹੋ ਗਿਆ? ਮੰਮੀ ਬੋਲ ਤੇ ਸਹੀ ਇੱਕ ਵਾਰੀ। ਮੰਮੀ, ਮੰਮੀ ਬੋਲਦੀ ਕਿਉਂ ਨਹੀਂ? ਮੰਮੀ, ਮੰਮੀ ਉੱਠ। ਮੰਮੀ, ਮੰਮੀ ਉੱਠ। ਮੰਮੀ, ਤੈਨੂੰ ਕੀ ਹੋ ਗਿਆ ਵਾ?
ਚੱਲ ਬਲਜੀਤ, ਹੌਸਲਾ ਕਰ, ਸਦਾ ਮਾਵਾਂ ਨਾਲ ਤਾਂ ਨਹੀਂ ਰਹਿੰਦੀਆਂ। ਇਹ ਤੇ ਮਾਲਕ ਦੀ ਮਰਜ਼ੀ ਸੀ। ਜਦੋਂ ਮਾਲਕ ਦਾ ਹੁਕਮ ਆ ਗਿਆ, ਜਾਣਾ ਤੇ ਪੈਣਾ ਸੀ।
ਮੈਂ ਮੰਨਦੀ ਆ ਰਘਬੀਰ, ਮਾਵਾਂ ਨਾਲ ਨਹੀਂ ਰਹਿੰਦੀਆਂ, ਪਰ ਤੈਨੂੰ ਵੀ ਪਤਾ ਵਾ ਮਾਵਾਂ ਸਦਾ ਹੀ ਚਾਹੀਦੀਆਂ ਹੁੰਦੀਆਂ ਵਾ।
ਉਹ ਚਾਹੀਦੀਆਂ ਤੇ ਸਦਾ ਹੀ ਹੁੰਦੀਆਂ ਵਾ, ਪਰ ਜੋ ਮਾਲਕ ਨੇ ਇਨਸਾਨ ਨੂੰ ਭੇਜਿਆ ਨਾ ਧਰਤੀ ਤੇ, ਉਹਦਾ ਇੱਕ ਸਮਾਂ ਤੈਅ ਕੀਤਾ ਵਾ। ਜਦੋਂ ਉਹਦਾ ਸਮਾਂ ਹੁੰਦਾ, ਉਹਨੇ ਸੱਦ ਲੈਣਾ ਹੁੰਦਾ ਵਾ। ਹੁਣ ਆਪ ਹੀ ਵੇਖ ਲਾ, ਵਾਹੀ ਜੋਤੀ ਕਰਦੇ ਆ, ਫਸਲ ਬੀਜਦੇ ਆ, ਆਪਣੇ ਹੱਥ ਵੱਸ ਆ, ਭਾਵੇਂ ਕੱਚੀ ਵੱਢ ਲਈਏ, ਭਾਵੇਂ ਪੱਕੀ ਵੱਢ ਲਈਏ। ਇਹ ਜਿਹੜੇ ਅਸੀਂ ਇਨਸਾਨ ਵਾ ਨਾ, ਰੱਬ ਦੀ ਫਸਲ ਵਾ, ਉਹਦੀ ਮਰਜ਼ੀ ਦੇ ਹੁਕਮ ਅੰਦਰ ਵਾ। ਜਦੋਂ ਉਹਦਾ ਜੀ ਕੀਤਾ, ਉਹਨੇ ਸੱਦ ਲੈਣਾ ਵਾ।
ਮੈਂ ਇਹ ਕਹਿੰਨੀ ਆ, ਸਾਰਾ ਕੁਝ ਰੱਬ ਹੀ ਕਰਾਉਣ ਡਿਆ ਸੀ। ਮੈਂ ਰੁੱਸ ਕੇ ਆਈ, ਆਪਣੀ ਮੰਮੀ ਲਾਗੇ 4 ਦਿਨ ਰਹੀ, ਉਹ 4 ਦਿਨ ਰਹਿਣ ਦਾ ਮੌਕਾ ਮਿਲਿਆ। ਉਹ ਤੋਂ ਬਾਅਦ ਮੰਮੀ।
ਤੂੰ ਏਦਾਂ ਨਾ ਕਰ।
ਦੀਦੀ।
ਏਦਾਂ ਨਾ ਕਰ ਭੈਣ, ਤੂੰ ਤੇ ਫਿਰ ਵੀ 4 ਦਿਨ ਉਹਦੇ ਨਾਲ ਰਹਿ ਲਿਆ ਆ। ਮੇਰੇ ਕੋ ਆਈ ਹੁਣ 4 ਦਿਨ ਮੇਰੇ ਕੋ ਹੱਸਦੀ ਖੇਡਦੀ ਰਹੀ ਆ ਤੇ ਹੁਣ ਅਚਾਨਕ ਹੀ ਪਤਾ ਨਹੀਂ ਇੱਕਦਮ ਕੀ ਹੋ ਗਿਆ। ਮੈਨੂੰ ਤੇ ਆਪ ਨਹੀਂ ਸਮਝ ਆਉਂਦੀ ਮੈਂ ਕੀ ਕਿਸੇ ਨੂੰ ਦੱਸਾਂ ਤੇ ਕੀ ਕਰਾਂ। ਮੈਨੂੰ ਤੇ ਯਕੀਨ ਜਿਹਾ ਨਹੀਂ ਆਉਂਦਿਆ।
ਸੱਚੀ ਭਾਜੀ, ਮੈਨੂੰ ਇੰਨਾ ਚਾਅ ਚੜਿਆ ਵੇਖ ਕੇ। ਮੈਂ ਕਿਹਾ ਘਰ ਮੰਮੀ ਇੰਨਾ ਮੇਰੇ ਨਾਲ ਲੜਦੇ ਬੋਲਦੇ ਸੀ, ਇੱਥੇ ਆ ਕੇ ਦੀਦੀ ਤੁਸੀਂ ਝੂਠ ਹੀ ਮੰਨਣਾ, ਇੰਨਾ ਪਿਆਰ ਜਤਾਇਆ ਉਹਨਾਂ ਨੇ ਮੇਰੇ ਨਾਲ, ਇੰਨਾ ਪਿਆਰ ਵੀ ਮੈਨੂੰ ਭੁੰਜੇ ਪੈਰ ਨਹੀਂ ਲਾਉਣ ਦਿੱਤਾ ਬੈੱਡ ਤੋਂ। ਸੱਚੀ ਮੇਰੇ ਕੋਲ ਇਹੋ ਹੀ ਯਾਦਾਂ ਰਹਿਣੀਆਂ ਸੀ ਮੰਮੀ ਦੀਆਂ, ਇਹੋ ਹੀ ਯਾਦਾਂ ਛੱਡ ਗਈ ਆ, ਪਿਆਰ ਪਾ ਗਈ ਚੌਂ ਦਿਨਾਂ ਚ ਫੇਰ ਮੇਰੇ ਨਾਲ।
ਉਹ ਤੇ ਮੈਂ ਕਹਿੰਦੀ ਪਹਿਲਾਂ ਗੁੱਸੇ ਦੇ ਨਾਲ ਵੀਰੇ ਨੂੰ ਘਰੋਂ ਕੱਢ ਦਿੱਤਾ, ਫਿਰ ਆਪੇ ਕਹਿੰਦੀ ਮੈਂ ਮਿਲ ਜਾਣਾ ਵਾ, ਮੈਂ ਲੈ ਕੇ ਆਉਣੀ ਉਹਨੂੰ। ਤੂੰ ਤੇ ਵੀਰੇ ਘਰ ਗਿਆ ਨਹੀਂ, ਮਾਂ ਮੇਰੀ ਚਲ ਗਈ।
ਚੱਲ ਹੁਣ ਏਦਾਂ ਨਾ ਕਰ।
ਉਹ ਤੇ ਹੈ ਹੀ ਆ ਭੈਣ, ਮੈਨੂੰ ਵੀ ਬੜਾ ਦੁੱਖ ਲੱਗਣ ਡਿਆ। ਇਹ ਦੋਵੇਂ ਜਣੀਆਂ ਜਦੋਂ ਆਪਸ ਵਿੱਚ ਹੱਸਦੀਆਂ ਖੇਡਦੀਆਂ ਸੀ, ਮੈਨੂੰ ਬੜਾ ਚੰਗਾ ਲੱਗਦਾ ਸੀ। ਮੈਂ ਰੱਬ ਗਾੜੀ ਇਹੋ ਅਰਦਾਸ ਕਰਦਾ ਸੀ, ਚੱਲ ਚੰਗਾ ਹੋਇਆ ਇਹ ਆਪਸ ਵਿੱਚ ਮਿਲ ਵਲ ਕੇ ਰਹਿਣ ਦੇ ਪਏ ਆ।
ਮੈਂ ਤੇ ਹੁਣ ਕਹਿੰਦੀ ਜੋ ਹੋਣਾ ਸੀ ਨਾ ਹੋ ਗਿਆ, ਮਾਂ ਨੇ ਤੇ ਵਾਪਸ ਨਹੀਂ ਆਉਣਾ। ਹੁਣ ਤੁਸੀਂ ਘਰ ਚੱਲੋ, ਆਪਣਾ ਘਰ ਸਾਂਭੋ ਜਾ ਕੇ।
ਹੁਣ ਵੇਖ ਮਨੀ, ਜਿਹਦੇ ਕਰਕੇ ਤੁਸੀਂ ਘਰ ਛੱਡਿਆ ਸੀ ਨਾ, ਉਹ ਤੇ ਇਸ ਦੁਨੀਆ ਤੇ ਰਹੀ ਨਹੀਂ। ਹੁਣ ਤੁਸੀਂ ਵੀਰ ਆਪਣਾ ਘਰ ਸੰਭੋ ਤੇ ਬਲਜੀਤ ਨੂੰ ਮੈਂ ਲੈ ਜਾਣਾ ਵਾ, ਇਹ ਆਪਣਾ ਘਰ ਸੰਭੂਗੀ।
ਹੁਣ ਉਹ ਘਰ ਵੀਰਾਨ ਜਿਹਾ ਲੱਗਦਾ, ਨਾ ਉੱਥੇ ਜੀ ਲੱਗਦਾ ਵਾ, ਨਾ ਉੱਥੇ ਕੋਈ ਚਹਿਲ ਪਹਿਲ ਆ। ਤੁਸੀਂ ਵੀ ਇੱਥੇ ਬੈਠੇ ਆ, ਮੰਮੀ ਵੀ ਹੈ ਨਹੀਂ ਆ, ਮੈਂ ਉੱਥੇ ਕਿਹਦੇ ਆਸਰੇ ਰਵਾਂ?
ਤੇ ਬਲਜੀਤ, ਜੀਆਂ ਨਾਲ ਚਹਿਲ ਪਹਿਲ ਹੁੰਦੀ ਆ, ਜਦੋਂ ਜੀ ਨਹੀਂ ਘਰ ਤੇ ਗੱਲਾਂ ਕੰਧਾਂ ਨਾਲ ਕਰਨੀਆਂ ਹੁੰਦੀਆਂ ਵਾ।
ਘਰ ਵੱਢਣ ਨੂੰ ਪੈਂਦਾ ਮੈਨੂੰ।
ਦੀਦੀ ਉਹੀ ਗੱਲ ਆ, ਪਰ ਹੁਣ ਉਸ ਘਰ 'ਚ ਆਪਾਂ ਜਾਣਾ ਵੀ ਕਿੱਦਾਂ ਵਾ? ਸੱਚੀ ਗੱਲ, ਮੰਮੀ ਜਿੰਨਾ ਪਿਆਰ ਕਰਦੀ ਸੀ, ਜੇ ਮੰਮੀ ਸਾਨੂੰ ਨਾਲ ਲੈ ਕੇ ਜਾਂਦੀ ਕਿੰਨੇ ਚਾਅ ਕਰਦੀ। ਹੁਣ ਅਸੀਂ ਵੀ ਉੱਥੇ ਜਾ ਕੇ ਕੀ ਕਰਾਂਗੇ?
Gurmeet, ਇਹ ਕੀ ਮਤਲਬ ਹੋਇਆ ਤੇਰਾ? ਉਹ ਤੇਰਾ ਘਰ ਵਾ, ਤੇਰਾ ਬਾਹਰ ਵਾ,
ਉਹ ਤੁਹਾਡਾ ਆਪਣਾ ਘਰ ਵਾ, ਤੁਸੀਂ ਆਪਣੇ ਘਰ ਨਹੀਂ ਜਾਣਾ ਤੇ ਹੋਰ ਉੱਥੇ ਕਿਹੜਾ ਕੋਈ ਦੂਜਾ ਆਉਣ ਵਾਲਾ ਵਾ?
ਸਭ ਕੁਝ ਤੇ ਤੁਹਾਡਾ ਉੱਥੇ ਆ। ਏਦਾਂ ਦੀਆਂ ਗੱਲਾਂ ਕਾਹਤੋਂ ਕਰਦੀ ਆ? ਚੁੱਪ ਕਰਕੇ ਤੇ ਤਿਆਰ ਹੋ ਤੇ ਆਪਣੇ ਘਰ ਸਾਂਭੋ ਜਾ ਕੇ। ਮੈਂ ਵੀ ਆਪਣੇ ਘਰ ਜਾਣਾ ਵਾ, ਮੇਰੇ ਵੀ ਨਿਆਣੇ ਰੋਲਣ ਡਏ ਆ।
ਅਸੀਂ ਤੁਹਾਨੂੰ ਲੈਣ ਹੀ ਆਏ ਆ ਹੁਣ।
ਨਹੀਂ ਭਾਜੀ, ਉਹ ਤੇ ਗੱਲ ਤੁਹਾਡੀ ਠੀਕ ਹੈ, ਚਲੋ ਘਰ ਆਪਣਾ ਘਰੇ ਹੀ ਜਾਣਾ, ਪਰ ਜਿਹੜਾ ਘਾਟਾ ਮੰਮੀ ਦੇ ਗਈ ਆ ਨਾ, ਇਹ ਜ਼ਿੰਦਗੀ 'ਚ ਪੂਰਾ ਨਹੀਂ ਹੋਣਾ। ਸੱਚੀ ਉਸ ਘਰ ਜਾ ਕੇ ਇਹੋ ਯਾਦ ਆਈ ਜਾਣੀ ਵੀ ਮੰਮੀ ਇਹ ਘਰ 'ਚੋਂ ਦਾਣਾ ਪਾਣੀ ਮੁਕਾ ਕੇ ਕਿੱਥੇ ਆ ਮੰਮੀ ਦਾ ਵੇਖ ਲਓ।
ਮੈਂ ਤੇ ਇਹ ਕਹਿੰਦੀ ਆ, ਮੰਮੀ ਸਾਡੀ ਆਸਾਂ ਮੁਰਾਦਾਂ ਮਨ ਚ ਲੈ ਕੇ ਚੱਲ ਗਈ, ਪੋਤਾ ਹੀ ਉਡੀਕਦੀ ਰਹੀ। ਇੰਨਾ ਪਤਾ ਹੀ ਨਹੀਂ ਹੁੰਦਾ, ਜ਼ਿੰਦਗੀ ਦਾ ਕੋਈ ਪਤਾ ਨਹੀਂ ਆ, ਤੇ ਜਿਹੜੇ 4 ਦਿਨ ਜ਼ਿੰਦਗੀ ਨਾ ਬੰਦਾ ਹੱਸ ਖੇਡ ਕੇ ਕੱਟ ਲੇ, ਪਰ ਨਹੀਂ।
ਮੈਂ ਉਹੀ ਆ ਨਾ, ਆਪਣੇ ਟਾਈਮ ਦੇ ਤੇ ਉਹ ਕਰਦੀ ਰਹੀ ਆ ਵੀ ਮੇਰਾ ਮੇਰਾ ਸਭ ਕੁਝ, ਮੇਰਾ ਸਭ ਕੁਝ ਮੇਰਾ। ਉਸ ਟਾਈਮ ਤੇ ਰਹਿਣ ਕੱਖ ਨਹੀਂ ਤਾਂ ਕਿਸੇ ਦਾ ਵੀ ਕਹਿਣਾ ਵੀ ਨਾ ਕਿਸੇ ਨੂੰ ਦੇਣਾ ਹੀ ਕੁਛ ਨਹੀਂ ਹੈਗਾ।
ਮੈਨੂੰ ਤੇ ਇਹ ਨਹੀਂ ਸਮਝ ਲੱਗਦੀ, ਜਦੋਂ ਤੁਸੀਂ ਆਪਣੀ ਜ਼ਿੰਦਗੀ ਲੈ ਕੇ ਚੱਲ ਜਾਣਾ ਵਾ, ਪੋਤੇ ਪਾਤੇ ਨੇ ਕਿਹੜਾ ਤੁਹਾਨੂੰ ਸਾਂਭਣਾ ਹੁੰਦਾ ਆ?
ਕੁਛ ਵੀ ਨਾ ਦੀਦੀ।
ਨਾਲੇ ਕਿਹੜਾ ਕਿਸੇ ਨੇ ਵੇਖਿਆ ਆ ਪਿੱਛੇ ਵੀ ਸਾਡੇ ਪੋਤੇ ਕੀ ਕਰਨ ਡਏ ਆ।
ਜਦੋਂ ਦੀਦੀ ਇਦਾਂ ਦੇ ਕੰਮ ਹੋ ਜਾਂਦੇ ਆ ਨਾ, ਵੇਖ ਉਦੋਂ ਸਾਰਾ ਕੁਝ ਝੂਠ ਹੀ ਲੱਗਦਾ, ਆਪਣੀ ਜ਼ਿੰਦਗੀ ਵੀ ਝੂਠ ਲੱਗਣ ਲੱਗ ਜਾਂਦੀ ਆ ਵੀ ਅੱਜ ਰੱਬ ਦੇ ਹੱਥ ਸਾਡੀ ਜਾਨ ਆ, ਜੇ ਉਹ ਖਿੱਚ ਲੈਂਦਾ ਸਾਨੂੰ ਤੇ ਇੱਥੇ ਸਭ ਕੁਝ ਧਰਿਆ ਦਾ ਧਰਿਆ ਹੀ ਰਹਿ ਜਾਣਾ। ਮੰਮੀ ਸਾਰੇ ਕੰਮ ਭੁੱਲ ਗਏ ਨੇ, ਲੜਾਈਆਂ ਵੀ ਭੁੱਲ ਗਏ ਨੇ, ਪੈਸਾ ਟਕਾ ਵੀ ਭੁੱਲ ਗਏ ਨੇ, ਧੀਆਂ ਪੁੱਤ ਵੀ ਭੁੱਲ ਗਏ।
ਉਹੀ ਤੇ ਮੈਂ ਕਹਿਣ ਡਈ, ਖਾਲੀ ਹੱਥੀ ਚਲ ਜਾਈਦਾ ਵਾ। ਜਿੰਨਾ ਚਿਰ ਰਹੀ ਆ ਪੋਤੇ ਦੀ ਆਸ ਲੈ ਕੇ ਬੈਠੀ ਰਹੀ, ਮੈਨੂੰ ਪੋਤਾ ਚਾਹੀਦਾ, ਮੈਨੂੰ ਪੋਤਾ ਚਾਹੀਦਾ।
ਮਣੀ।
ਮੈਂ ਤੇ ਜਦੋਂ ਪਹਿਲੇ ਦਿਨ ਵੇਖਿਆ ਉਹਨੂੰ ਇੱਕਦਮ ਇੰਨਾ ਹੈਰਾਨ ਹੋਇਆ ਵੀ ਮੰਮੀ ਅੱਜ ਅਚਾਨਕ ਕਿੱਦਾਂ ਮੇਰੇ ਕੋ ਆ ਗਈ, ਤੇ ਮੈਨੂੰ ਇਹ ਨਹੀਂ ਪਤਾ ਹੈ ਕਿ ਮੇਰੇ ਕੋ ਰਹਿਣੀ ਆਈ ਹੈ ਪੱਕੀ ਇੱਥੇ।
ਮਣੀ, ਮੈਂ ਤਾਂ ਹੁਣ ਨਾ ਕਿ ਹੋਵੋ ਬਹੁ ਤਿਆਰ ਤੁਸੀਂ ਹੁਣ ਤੇ ਚਲੋ ਆਪਣੇ ਘਰ ਚੱਲੀਏ।
ਹਾਂਜੀ ਭਾਜੀ, ਕੋਈ ਗੱਲ ਨਹੀਂ, ਘਰੇ ਹੀ ਜਾਣਾ ਵਾ, ਹੁਣ ਕਰਨਾ ਵੀ ਕੀ ਆ।
ਚੱਲ ਵੀਰ, ਚੁੱਪ ਕਰਕੇ ਤੇ ਹੁਣ ਘਰ ਚਲ ਜਾ, ਕੋਈ ਤਰਕਵਾਦ ਨਾ ਕਰੀ। ਨਾਲੇ ਜਿਹੜੇ ਪੇਕੇ ਹੁੰਦੇ ਨਾ, ਭਰਾਵਾਂ ਭਰਜਾਈਆਂ ਨਹੀਂ ਹੁੰਦੇ ਆ, ਮਾਂ ਪਿਓ ਕਿਹੜੇ ਸਦਾ ਬੈਠੇ ਰਹਿੰਦੇ ਆ, ਯਾਦ ਤੇ ਉਹਨਾਂ ਦੀ ਸਦਾ ਹੀ ਆਉਂਦੀ ਆ, ਨਾਲ ਚਾਹੀਦੇ ਵੀ ਸਦਾ ਹੀ ਹੁੰਦੇ ਆ।
ਹੁਣ ਤੁਸੀਂ ਮਾਂ ਪਿਓ ਬਣ ਕੇ ਵਿਖਾਉਣਾ ਵਾ ਬਲਜੀਤ ਨੂੰ। ਜਿੱਦਾਂ ਮੰਮੀ ਮਿਲਦੀ ਗਲੀ, ਉਦਾਂ ਹੀ ਤੂੰ ਦੋਵਾਂ ਜੀਆਂ ਨੇ ਮਿਲਣਾ ਗਿਲਣਾ ਵਾ ਆਣ ਕੇ।
ਨਹੀਂ ਨਹੀਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਘੁੱਟ ਵਿੱਚੇ ਰਹਿ ਗਿਆ।
ਤੇ ਆਪਾਂ ਜਿਹੜੀ ਵੀਡੀਓ ਜਿਹੜੀ ਆ ਦੁੱਖ ਨੂਹਾਂ ਦੇ ਕਰਤੀ ਆ ਐਂਡ ਅੱਜ।
ਹਾਂ।
ਤੇ ਇਹ ਤੋਂ ਬਾਅਦ ਆਪਾਂ ਨਵਾਂ ਕਨਸੈਪਟ ਲੈ ਕੇ ਆਉਣਾ ਵਾ, ਤੇ ਉਹਦੇ ਵਿੱਚ ਤੁਸੀਂ ਸਾਰਿਆਂ ਨੇ ਸਾਨੂੰ ਬਹੁਤ ਜ਼ਿਆਦਾ ਪਿਆਰ ਦਿਓ, ਜਿੱਦਾਂ ਸਾਨੂੰ ਪਹਿਲਾਂ ਵੀਡੀਓ ਦਿੰਦੇ ਸੀ। ਪਤਾ ਨਹੀਂ ਇਸ ਵੀਡੀਓ ਤੁਹਾਨੂੰ ਜਾਂ ਵੀਡੀਓ ਚੰਗੀ ਨਹੀਂ ਲੱਗੀ ਕੀ ਆ, ਉਹ ਤੁਹਾਡਾ ਇਹ ਤੇ ਅਸੀਂ ਪਿਆਰ ਹੀ ਸਮਝਾਂਗੇ।
ਬਹੁਤ ਰਿਸਪੌਂਸ ਘੱਟ ਮਿਲਿਆ।
ਐਰਕੀ ਰਿਸਪੌਂਸ ਘੱਟ ਮਿਲਿਆ ਸਾਨੂੰ ਥੋੜਾ ਜਿਹਾ।
ਪਰ ਜਿੰਨੇ ਭੈਣ ਭਰਾਵਾਂ ਨੇ ਵੇਖੀ ਆ ਨਾ, ਬੜੇ ਪਿਆਰ ਨਾਲ ਵੇਖੀ ਆ, ਬੜੇ ਪਿਆਰੇ ਪਿਆਰੇ ਕਮੈਂਟ ਕੀਤੇ, ਬੜਾ ਮਨ ਖੁਸ਼ ਹੋਇਆ ਕਿ ਨੈਗੇਟਿਵ ਕਮੈਂਟ ਕਿਸੇ ਦੇ ਨਹੀਂ ਆਇਆ।
ਤੇ
ਬਾਕੀ ਵੀਡੀਓ ਦੇ ਵਿੱਚ ਜਿਹੜੀ ਭੂਤਨੀ ਬਣਾਈ ਸੀ, ਉਹ ਗੁੱਸੇ ਹੋ ਗਈ ਆ ਕਿ ਮੈਨੂੰ ਕਿਸੇ ਨੇ ਪਸੰਦ ਨਹੀਂ ਕੀਤਾ ਭੂਤਨੀ ਦੇ ਰੋਲ 'ਚ। ਤੇ ਕਮੈਂਟ ਕਰਕੇ ਦੱਸਿਓ ਕਿ ਉਹਨੂੰ ਗਾੜੀ ਕਿੱਦਾਂ ਦਾ ਰੋਲ ਪਲੇ ਕੀਤਾ ਜਾਵੇ।
ਕਿੱਦਾਂ ਦਾ ਰੋਲ ਪਲੇ ਕੀਤਾ ਜਾਵੇ।
ਤੇ ਬਾਕੀ ਬਾਕੀ ਮਾਂ ਦੇ ਇਕੱਠ ਦੇ ਉੱਤੇ ਨਾ ਮਾਂ ਨੇ ਆਪ ਹੀ ਸੇਵੀਆਂ ਲਿਆ ਕੇ ਖਵਾਲ ਦਿੱਤੀਆਂ।
ਉਹ ਭੂਤਨੀ ਨੂੰ ਗਾੜੀ ਕਿਹੜਾ ਰੋਲ ਦਿਆ ਸੀ? ਹਾਂ, ਮਾਰੇ ਸੀ।
ਪਕੌੜੇ ਪਕਾੜੇ ਛੇ ਛੇ ਦੀ ਨਹੀਂ।
ਮੈਂ ਤੇਰੀ ਉਮਰ ਹੈਗੀ ਕੱਟ ਕਰਨ ਵਾਲੀ, ਵਾਲ ਤੇ ਤੇਰੇ ਸਾਰੇ ਕਾਲੇ ਆ ਮਾਤਾ।
ਵਾਲ ਨੀ ਚਿੱਟੇ ਹੋਣੇ, ਤੁਸੀਂ ਇਕੱਠ ਕਰਨ ਦੀ ਗੱਲ ਕਰਿਓ, ਐਵੇਂ ਨਾ ਬੈਠੇ ਰਹੋ।
ਨਹੀਂ, ਨਹੀਂ।
ਥੋੜੇ ਬਹੁਤੇ ਪੈਸੇ ਪਾ ਕੇ ਇਕੱਠ ਕਰ ਦਿਓ।
ਹਾਲੀ ਨਹੀਂ ਕੱਟ ਕਰਦੇ।
ਤੂੰ ਰਮਾਨ ਕਰ, ਅਜੇ ਨਿਆਣੇ ਨੂਣੇ ਸਾਡੇ ਵਿਆਹ ਫਿਰ ਕੱਟ ਕਰ ਲਾਂਗੇ।
ਆਹੋ।
ਵਾਲ ਫੇਰ ਨਹੀਂ ਚਿੱਟੇ ਹੋਣੇ।
ਚੱਲ ਨਾ ਹੁਣ ਚੰਗੀ ਗੱਲ ਹੈ।
ਤੁਸੀਂ ਵਾਲਾਂ ਨਾ ਮੇਰਾ ਡਿੱਪਾ।
ਮੈਂ ਪੱਕਾ ਪੇਂਟ ਕਰਾ ਕੇ ਆਈ ਹਾਂ।
ਆਹੋ।
ਇਹ ਕਿਹੜੇ ਰੀਠੇ ਬਾਬੇ ਨੇ ਤੇਰੇ ਸਿਰ 'ਚ ਪਾਏ ਸੀ ਸ਼ੁਰੂ ਤੋਂ ਹੀ?
ਉਹ ਜਿਹੜਾ ਨੀਲੀ ਛੱਤ ਵਾਲਾ ਉਹਨੇ।
ਨੀਲੀ ਛੱਤ ਵਾਲੇ ਨੇ ਪਾਏ ਆ।
ਹਾਂ, ਰੇਤਲਿਆਂ ਨਾਲ ਸਿਰ ਨਹਾਈਏ ਤੇ ਤਾਂ ਕਾਲੇ ਨੇ।
ਆਹ ਸਮਝ ਲਾ ਵੀ ਭੋਗ ਦੀਆਂ ਸੇਵੀਆਂ ਹੀ ਆ।
ਠੀਕ ਆ।
ਇਹ ਕੋਈ ਗੱਲ ਨਹੀਂ, ਸ਼ੁਗਲ ਮੇਲੇ ਸਾਡੇ ਚੱਲਦੇ ਰਹਿਣੇ ਸਾਰੇ।
ਨਹੀਂ, ਅੱਜ ਹੀ ਮਾਤਾ ਮਰੀ ਆ ਵੀਡੀਓ ਦੇ ਵਿੱਚ।
ਹਾਂ। ਤੇ ਅੱਜ ਹੀ
ਫਿਰ ਅੱਜ ਹੀ ਹੁਣ ਫਿਰ ਗਾੜੀ ਭੋਗ ਦੀਆਂ ਸੇਵੀਆਂ।
ਹੋ ਗਏ ਸੇਵੀਆਂ ਕਰਦੇ ਗਾਲੇ ਨੇ।
ਬਸ ਮੇਰੀ ਹੱਥ ਜੋੜ ਕੇ ਇਹੋ ਬੇਨਤੀ ਆ ਵੀ ਅਗਲੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ।
ਹੁਣ ਆਪਾਂ
ਬਿਲਕੁਲ।
ਤੇ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਤੇ ਤੁਸੀਂ ਜ਼ਿਆਦਾ ਪਿਆਰ ਦਿਓਗੇ ਤੇ ਸਾਨੂੰ ਤਾਂ ਹੀ ਹੌਸਲਾ ਮਿਲਦਾ ਵਾ ਸਾਰਿਆਂ ਨੂੰ ਸਾਨੂੰ ਵੀ ਅਸੀਂ ਵੀਡੀਓ ਵੱਧ ਤੋਂ ਵੱਧ ਵਧੀਆ ਤੋਂ ਵਧੀਆ ਬਣਾਈਏ ਵੀਡੀਓ।
ਉਹ ਪਰ ਕੋਈ ਕੋਈ ਵੀਡੀਓ ਹੁੰਦੀ, ਚਲੋ ਨਹੀਂ ਆਣਾ ਵਾਇਰਲ ਹੁੰਦੀ ਹਨਾ, ਕੋਈ ਨਹੀਂ, ਏਦਾਂ ਵਾਧਾ ਘਾਟੇ ਹੁੰਦੇ ਰਹਿੰਦੇ ਆ।
ਹਾਂ, ਨਹੀਂ ਵਾਇਰਲ ਹੁੰਦੀ, ਨਹੀਂ ਰਿਸਪੌਂਸ ਮਿਲਦਾ, ਚਲੋ ਕੋਈ ਗੱਲ ਨਹੀਂ ਆ। ਹਾਂਜੀ ਹਾਂਜੀ,
ਇਹ ਨਾ ਕਿ ਉਹ ਵੀ ਛੇਤੀ ਤੁਸੀਂ ਖਤਮ ਕਰਤੀ, ਹੁਣ ਨਹੀਂ ਕੋਈ ਰਿਸਪੌਂਸ ਹੀ ਨਹੀਂ ਆਇਆ ਚੰਗਾ ਤੇ।
ਨਹੀਂ, ਖਰਚਾ ਹੀ ਨਹੀਂ ਵੀਡੀਓ ਦਾ ਪੂਰਾ ਹੁੰਦਾ ਏਦਾਂ।
ਹਾਂ,
ਕੀ ਕਰੇ ਬੰਦਾ, ਮਜਬੂਰੀ ਖਤਮ ਕਰਨੀ। ਪਰ ਜਿੰਨੇ ਕਾ ਭੈਣ ਭਰਾ ਵੇਂਦੇ ਸੀ ਉਹਨਾਂ ਨੇ ਕਮੈਂਟ ਵਧੀਆ ਤੇ ਇਹਦੇ ਤੇ ਨਾ ਸਾਡੀ ਮਿਹਨਤ ਵੀ ਬਹੁਤ ਜ਼ਿਆਦਾ ਇਹਦੇ ਤੇ ਲੱਗੀ ਆ, ਦੂਜੀਆਂ ਵੀਡੀਓ ਨਾਲੋਂ ਇਹਦੇ ਤੇ ਬਹੁਤ ਮਿਹਨਤ ਲੱਗੀ।
ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਹੌਰਰ ਵੀਡੀਓ ਤੇ ਬਹੁਤ ਮਿਹਨਤ ਲੱਗਦੀ ਆ, ਬੜੇ ਸੀਨ ਛੋਟੇ ਛੋਟੇ ਕਲਿੱਪ ਬਣਾਉਣੇ ਪੈਂਦੇ ਆ, ਫਿਰ ਜਾ ਕੇ ਸੈਟਿੰਗ ਕਰਨੀ ਪੈਂਦੀ ਆ, ਫਿਰ ਉਸ ਤੋਂ ਬਾਅਦ ਵੀਡੀਓ ਬਣਦੀ ਆ।
ਪਹਿਲਾਂ ਤਾਂ 2 ਘੰਟੇ ਭੂਤਨੀ ਲੱਗਣ ਤੇ ਲੱਗਦੇ ਆ ਜੀ, ਤੇ ਮੇਕਅਪ ਜਿਹੜਾ
ਆਹ ਭੂਤਨੀ ਤਿਆਰ ਕਰਨ ਤੇ ਲੱਗਦੇ ਸਾਨੂੰ।
ਭੂਤਨੀ ਨੇ ਫੋਨ ਫੜਿਆ ਵਾ,
ਐ ਤਾਂ ਸਾਡੀ ਭੂਤਨੀ ਨੇ ਫੋਨ ਫੜਿਆ ਹੋਣਾ।
ਕੈਮਰਾ ਫੜਿਆ।
ਹੁਣ ਤੁਹਾਨੂੰ ਭੂਤਨੀ ਵੀ ਖਾ ਦਿੰਦੇ ਆ ਰੀਅਲ 'ਚ।
ਆਹੋ, ਤੁਹਾਨੂੰ ਭੂਤਨੀ ਵਿਖਾ ਲੈਂਦੇ, ਭੂਤਨੀ ਨੇ ਫੋਨ ਫੜਿਆ ਇੱਧਰ, ਭੂਤਨੀ ਆ ਜਾ ਇੱਧਰ।
ਜਾ ਜਾ।
ਆਇਓ।
ਸਾਹਮਣੇ ਪੁੱਤਰੀ ਤੂੰ ਵੀ ਭੋਗ ਦੀਆਂ ਸੇਵੀਆਂ ਖਾ ਲਾ।
ਹਾਂ।
ਤੁਸੀਂ ਭੂਤਨੀ ਨੂੰ ਅੱਜ ਤੱਕ ਵੀਡੀਓ ਦੇ ਵਿੱਚ ਵੇਖਿਆ ਹੋਣਾ ਮੇਕਅਪ ਦੇ ਵਿੱਚ, ਤੇ ਆਹ ਹੁਣ ਰੀਅਲ ਭੂਤਨੀ ਇਦਾਂ ਦੀ ਆ ਸਾਡੀ, ਠੀਕ ਹੈ ਨਾ? ਇਹ ਭੂਤਨੀ ਹੁਣ ਗਾਂਹ ਰੀਅਲ ਜਿਹੜਾ ਸੀਨ ਵਾ ਉਹ ਇਹ ਤੋਂ ਹੀ ਵਧੀਆ ਸੀਨ ਦੇਣਾ ਵਾ ਤੁਹਾਨੂੰ। ਜਿਹੜਾ ਸਾਰਿਆਂ ਨੂੰ ਇਹਦੀ ਐਕਟਿੰਗ ਕਿੱਦਾਂ ਦੀ ਲੱਗਦੀ ਆ ਤੇ
ਨਾਲੇ ਰਘਬੀਰ ਭਾਜੀ ਕੋਲ ਇਹਨੂੰ ਕੁੱਟ ਵੀ ਪਵਾਉਣੀ ਆ। ਰਘਬੀਰ ਭਾਜੀ ਰਗਾਂ ਨੱਪਦੇ ਆ ਨਾ, ਰੀਅਲ ਚ ਰਗਾਂ ਨੱਪ ਦਿੰਦੇ ਰੀਅਲ ਚ।
ਸਰਪੰਚ ਬਣ ਗਿਆ ਵਾ। ਨਹੀਂ, ਨਾਲੇ ਸਰਪੰਚ ਬਣ ਗਿਆ ਵਾ।
ਮਾਤਾ ਕਹਿੰਦੇ ਮੇਰੀਆਂ ਵੀ ਗੱਲ ਰੀਅਲ ਚ ਨਾ। ਹਾਂ।
ਨਹੀਂ, ਇਹਨਾਂ ਦੀਆਂ ਨੱਪੀ ਤੇ ਗੁਰਮੀਤ ਦੀਆਂ ਨੱਪੀਆਂ ਸੀ।
ਹੈਂ, ਆ ਕੇ ਅੰਦਰ ਸੀ ਕਰੇ ਹੈ ਕਰੇਗੀ ਨਾਲ ਹੀ ਏਦਾਂ ਦੱਬ ਦੇਈ ਜਾਵੇ ਤੁਹਾਨੂੰ।
ਹਾਂ।
ਮੈਂ ਕਿਹਾ ਤਾਂ ਮੇਰਾ ਕੰਮ ਕਰ ਦੇਣਾ ਇਹਨਾਂ ਨੇ।
ਚਲੋ ਜੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ, ਤੇ ਸਾਰੇ ਜਣੇ ਭਰਵਾਂ ਪਿਆਰ ਦਿਓ ਸਾਰੇ ਜਣੇ ਨੈਕਸਟ ਵੀਡੀਓ ਨੂੰ।
ਧੰਨਵਾਦ ਜੀ।
ਧੰਨਵਾਦ।